Episode ਇੱਕੀ, coffee with Colonel Jaibans.
For Punjab, for Punjabis, by Punjabis.
ਸਤਿ ਸ਼੍ਰੀ ਅਕਾਲ। ਨਵੇਂ ਇਸ ਸ਼ੋਅ ਦੇ ਵਿੱਚ, ਕੌਫੀ ਵਿਦ ਕਰਨਲ ਜੈਬੰਸ ਦੇ ਵਿੱਚ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜੀਆਂ ਖਬਰਾਂ ਅਸੀਂ ਅੱਜ ਵਿਸ਼ਲੇਸ਼ਣ ਕਰਨ ਵਾਲੇ ਹੈਗੇ, ਉਸ ਖਬਰਾਂ ਦੇ ਵਿੱਚ ਪੁਤਿਨ ਦੀ ਜਿਹੜੀ ਵਿਜ਼ਿਟ ਹੈ ਭਾਰਤ ਦੇ ਵਿੱਚ, ਉਸ ਦੇ ਬਾਰੇ ਵਿਸ਼ਲੇਸ਼ਣ ਕਰਾਂਗੇ। ਜੀਡੀਪੀ ਗਰੋਥ ਜਿਹੜੀ ਬਹੁਤ ਵਧੀ ਹੈ, ਜਿਹੜੀ ਇਸ ਦੇਸ਼ ਦੇ ਲਈ ਬੜਾ ਅੱਛਾ ਸਬਕ ਹੈ, ਉਹਦੀ ਚਰਚਾ ਕਰਾਂਗੇ। ਨਾਲ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਵਿੱਚ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦੇ ਅਲਾਇੰਸ ਦੇ ਬਾਰੇ ਕੁਝ ਬੋਲਿਆ, ਉਹਦੀ ਚਰਚਾ ਕਰਾਂਗੇ। ਫਿਰ ਇੱਕ ਸਿਕਸ ਕੈਡਟਸ ਜਿਹੜੇ ਹੈ ਸਾਡੇ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸ ਪ੍ਰੈਪਰੇਟਰੀ ਇੰਸਟੀਚਿਊਟ ਤੋਂ ਸਿਲੈਕਟ ਹੋਏ ਹੈ, ਉਹਦੀ ਚਰਚਾ ਕਰਾਂਗੇ। ਨਾਲ ਇੱਕ ਜਿਹੜੀ ਬਹੁਤ ਪੋਜ਼ਿਟਿਵ ਖਬਰ ਹੈ ਔਰ ਸਾਨੂੰ ਵੀ ਲੱਗਦਾ ਹੈ ਵੀ ਪੰਜਾਬ ਦੇ ਲਈ ਬੜੀ ਅੱਛੀ ਚੀਜ਼ ਹੈ, ਪੰਤਾਲੀ ਸੌ ਕਰੋੜ ਰੁਪਇਆ ਯੂਨੀਅਨ ਗਵਰਨਮੈਂਟ ਨੇ ਕਿਹਾ ਵੀ ਅਸੀਂ ਮੋਹਾਲੀ ਦੇ ਵਿੱਚ ਇਨਵੈਸਟ ਕਰਾਂਗੇ। ਉਹ ਕਿਸ 'ਚ ਕਰਾਂਗੇ, ਉਹ ਕਰਨਲ ਸਾਹਿਬ ਦੱਸਣਗੇ। ਤੇ ਨਾਲ ਹੀ ਕੋਹਲੀ ਨੇ ਜਿਹੜਾ ਕ੍ਰਿਕਟ ਦੇ ਵਿੱਚ ਬ੍ਰੇਕ ਕੀਤਾ ਹੈ ਰਿਕਾਰਡ ਸਚਿਨ ਤੇਂਦੁਲਕਰ ਦਾ, ਉਹਦੀ ਵੀ ਚਰਚਾ ਕਰਾਂਗੇ। ਕਰਨਲ ਸਾਹਿਬ, ਤੁਹਾਡਾ ਇਸ ਸ਼ੋਅ ਦੇ ਵਿੱਚ ਬੜਾ ਬੜਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਕਰਨਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੁਰਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਲ ਸਾਹਿਬ, ਅੱਜ ਅਸੀਂ ਸ਼ੋਅ ਦੇ ਵਿੱਚ ਕੁਝ ਚੀਜ਼ਾਂ ਪਹਿਲੇ ਹੀ ਥੋੜ੍ਹਾ ਜਿਹਾ ਬ੍ਰੇਕ ਕੀਤਾ, ਕਿਉਂਕਿ ਸਾਡੇ ਕੁਝ ਦਰਸ਼ਕਾਂ ਦਾ ਸਾਨੂੰ ਇਨਪੁਟਸ ਆਉਂਦੇ ਸੀ, ਉਸ ਹਿਸਾਬ ਨਾਲ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਸਿੱਧਾ ਚੱਲਦੇ ਹਾਂ ਸਰ, ਸਭ ਤੋਂ ਪਹਿਲੇ ਖਬਰ ਦੇ ਵਿੱਚ ਪੁਤਿਨ ਦੀ ਜਿਹੜੀ ਭਾਰਤ ਦੀ ਵਿਜ਼ਿਟ ਹੈ, ਮੋਦੀ ਨਾਲ ਮਿਲਣਾ ਹੋਇਆ, ਦੋ ਦਿਨ ਦੀ ਵਿਜ਼ਿਟ, ਉਹ ਕੱਲ੍ਹ ਰਾਤੀ ਗਏ ਆ, ਉਹਦੇ ਬਾਰੇ ਸਰ ਥੋੜ੍ਹਾ ਚਾਨਣਾ ਪਾਓ ਸਰ।
ਹਾਂਜੀ ਸਤਿੰਦਰ ਜੀ, ਦੇਖੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਪ੍ਰੈਜ਼ੀਡੈਂਟ ਪੁਟਿਨ ਇਸ ਵੇਲੇ ਆਏ ਇੰਡੀਆ ਦੇ ਵਿੱਚ ਤੇ ਉਹਨਾਂ ਦਾ ਜਿਹੜਾ ਪਿਆਰ ਦੇਖਿਆ ਸੀ ਮੋਦੀ ਜੀ ਦੇ ਨਾਲ, ਜਿਹੜੇ ਤਰੀਕੇ ਨਾਲ ਮੋਦੀ ਜੀ ਨੇ ਜਾ ਕੇ ਉਹਨਾਂ ਨੂੰ ਏਅਰਪੋਰਟ ਤੇ ਰਿਸੀਵ ਕੀਤਾ, ਫਿਰ ਦੋਵੇਂ ਇੱਕੋ ਗੱਡੀ 'ਚ ਦੂਸਰੀ ਵਾਰੀ, ਪਹਿਲੇ ਐਸਸੀਓ ਦੇ ਵਿੱਚ ਵੀ ਇੱਕੋ ਗੱਡੀ 'ਚ ਬਹਿ ਕੇ ਗਏ, ਗੱਡੀ 'ਚ ਵੀ ਗੱਲਬਾਤ ਕੀਤੀ, ਫਿਰ ਉਹਨਾਂ ਦਾ ਇੱਕ ਪ੍ਰਾਈਵੇਟ ਡਿਨਰ ਵੀ ਉਹਨਾਂ ਨੇ ਕੀਤਾ ਤੇ ਮਤਲਬ ਬੇਸਿਕਲੀ ਉਹਨਾਂ ਦੋਨਾਂ ਲੀਡਰਸ ਨੇ ਆਪਸ 'ਚ ਬੌਂਡਿੰਗ ਬਹੁਤ ਜ਼ਿਆਦਾ ਕੀਤੀ ਹੈ ਤੇ ਉਹ ਉੱਥੇ ਕੀ ਗੱਲਾਂ ਹੋਣੀਆਂ ਨੇ, ਉਹ ਗੱਲਾਂ ਸਾਰੀਆਂ ਪਹਿਲੇ ਹੀ ਡਿਸਾਈਡਡ ਸੀਗੀਆਂ। ਤੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਆਪਣਾ ਜਿਹੜਾ ਭਾਰਤ ਹੈ, ਇਸ ਵੇਲੇ ਆਪਾਂ ਮਲਟੀਲੈਟਰਲਿਜ਼ਮ ਦੇ ਉੱਤੇ ਚੱਲ ਰਹੇ ਹੈਗੇ ਆ। ਅਸੀਂ ਹਰ ਕੰਟਰੀ ਦੇ ਨਾਲ ਆਪਣਾ ਇੱਕ ਅੱਛਾ ਵਿਵਹਾਰ ਰੱਖਣਾ ਚਾਹੁੰਦੇ ਹਾਂ ਤੇ ਅਸੀਂ ਉਹ ਕੰਮ ਕਰਨਾ ਚਾਹੁੰਦੇ ਹਾਂ ਜਿਹੜਾ ਸਾਡੇ ਨੈਸ਼ਨਲ ਇੰਟਰਸਟ 'ਚ ਹੋਏ। ਤੇ ਇਹ ਗੱਲ ਜਿਹੜੀ ਹੈ ਬਾਕੀ ਜਿਹੜੇ ਦੇਸ਼ ਨੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ। ਬਾਕੀ ਮੈਂ ਤੁਹਾਨੂੰ ਦੱਸਾਂ ਸਤਿੰਦਰ ਜੀ, ਸਾਡਾ ਨਾ ਰਸ਼ੀਆ ਦੇ ਨਾਲ ਬਹੁਤ ਪੁਰਾਣਾ ਇੱਕ ਸੰਬੰਧ ਹੈਗਾ as far as military equipment is concerned. In fact ਸਾਡੀ ਜਿਹੜੀ ਆਰਮੀ ਹੈ ਨਾ, ਇਹ ਰਸ਼ੀਅਨ ਇਕਵਿਪਮੈਂਟ ਦੇ ਸਿਰ ਦੇ ਉੱਤੇ ਹੀ ਸਟਰੋਂਗ ਬਣੀ ਹੈ। ਜਦੋਂ ਅਸੀਂ ਛੋਟੇ ਸੀਗੇ, ਜਦੋਂ ਮੈਂ ਫੌਜ ਜੁਆਇਨ ਕੀਤੀ ਹੈ, ਉਦੋਂ ਸਾਰੀ ਜਿਹੜੀ ਸਾਡੀ ਇਕਵਿਪਮੈਂਟ ਸੀਗੀ ਰਸ਼ੀਅਨ ਦੀ ਸੀਗੀ। ਟੈਂਕਾਂ ਸੀਗੀਆਂ T fifty five, T seventy two, artillery guns, ਤੁਹਾਡੀ ਬੀਐਮਪੀ ਜਿਹੜੀ ਕੈਰੀਅਰ ਹੁੰਦੀ ਹੈ ਜਾਂ ਤੁਹਾਡੀ ਐਂਟੀ ਏਅਰਕ੍ਰਾਫਟ ਗਨ, ਸਾਰਾ ਕੁਝ ਰਸ਼ੀਅਨ ਸੀਗਾ। ਸਾਡੇ ਬ੍ਰਿਜਿੰਗ ਇਕਵਿਪਮੈਂਟ ਵੀ ਰਸ਼ੀਅਨ ਸੀਗੀ। ਸੋ ਅਸੀਂ ਇਹ ਕਹਿ ਸਕਨੇ ਆ ਕਿ ਓਵਰ ਦਾ ਇਅਰਸ, ਮਤਲਬ ਮੈਨੂੰ ਹੁਣ ਦੇਖੋ ਚਾਲੀ ਸਾਲ ਹੋ ਗਏ ਫੌਜ 'ਚ, ਮੈਂ ਚਾਲੀ ਸਾਲ ਪਹਿਲੇ ਦੀ ਗੱਲ ਕਰ ਰਿਹਾ, ਤੇ ਓਵਰ ਦਾ ਇਅਰਸ ਰਸ਼ੀਆ ਸਾਡੇ ਨਾਲ ਖੜਾ ਰਿਹਾ ਹੈ ਤੇ ਇਸ ਚੀਜ਼ ਦਾ ਸਾਨੂੰ ਕਦਰ ਕਰਨਾ ਚਾਹੀਦਾ ਹੈ। ਤੇ ਹੁਣ ਵੀ ਅੱਗੇ ਕਾਫੀ ਸਾਡੀਆਂ ਡਿਫੈਂਸ ਡੀਲਸ ਹੈਗੀਆਂ ਨੇ, ਉਹ ਤੁਸੀਂ ਪੜ੍ਹ ਹੀ ਲਈਆਂ ਹੋਣਗੀਆਂ, ਉਹ ਆਉਣਗੀਆਂ। ਕੁਝ ਰਸ਼ੀਆ ਦੇ ਵਾਸਤੇ ਇਸ ਵੇਲੇ ਪ੍ਰੋਡਕਸ਼ਨ ਦੀਆਂ ਪ੍ਰੋਬਲਮਸ ਨੇ ਕਿਉਂਕਿ ਵਾਰ ਦੇ ਕਾਰਨ, ਪਰ ਸਾਨੂੰ ਰਸ਼ੀਆ ਦੇ ਨਾਲ ਜਿਹੜੀ ਸਾਡੀ ਰਿਲੇਸ਼ਨਸ਼ਿਪ ਹੈ ਉਹਨੂੰ ਕਾਇਮ ਰੱਖਣਾ ਚਾਹੀਦਾ ਹੈ। ਉਹ ਪ੍ਰੈਜ਼ੀਡੈਂਟ ਪੁਟਿਨ ਇੱਥੇ ਆਏ, ਇਸ ਗੱਲ ਦਾ ਬਹੁਤ ਸਵਾਗਤ ਹੈ, ਬਹੁਤ ਉਹਨਾਂ ਨੂੰ ਧੰਨਵਾਦ ਪੰਜਾਬ ਦੇ ਵੱਲੋਂ, ਪੰਜਾਬ ਪਲਸ ਦੇ ਵੱਲੋਂ, ਤੇ ਸਾਡੀ ਜਿਹੜੀ ਦੋਸਤੀ ਉਹ ਬਣੀ ਰਹੇ, ਇਹਦੀ ਆਪਾਂ ਅਰਦਾਸ ਕਰਨੇ ਆ।
ਜੀਡੀਪੀ ਗਰੋਥ ਜਿਹੜੀ ਹੈ ਵੀ ਇਸ ਸੈਕਿੰਡ ਕੁਆਟਰ ਦੀ ਅੱਠ ਪੁਆਇੰਟ ਦੋ ਪਰਸੈਂਟ ਹੋਈ ਸਰ, ਤੇ ਪਿਛਲੇ ਛੇ ਕੁਆਟਰ ਦੇ ਕਹਿੰਦੇ ਸਭ ਤੋਂ ਇਸ ਸਮੇਂ ਜ਼ਿਆਦਾ ਹੈ। ਔਰ ਉਸ ਵਿਸ਼ੇ ਨੂੰ ਲੈ ਕੇ, ਕਿਉਂਕਿ ਆਮ ਲੋਕ ਜਾਂ ਸਾਡੇ ਦਰਸ਼ਕਾਂ ਨੂੰ ਇੱਕ ਇਹ ਵੀ ਸਮਝਣ ਦੀ ਜ਼ਰੂਰਤ ਪਏਗੀ ਵੀ ਜੀਡੀਪੀ ਗਰੋਥ ਵਾਕਈ ਜਦੋਂ ਵੱਧਦੀ ਹੈ ਤਾਂ ਕੰਟਰੀ ਦੀ ਮਾਨਸਿਕਤਾ ਔਰ ਕੰਟਰੀ ਦੇ ਸਟੇਟਸ ਲੈਵਲ ਨੂੰ ਕੀ ਫਰਕ ਪੈਂਦਾ ਸਰ, ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਸਰ।
ਹਾਂਜੀ, ਹਾਂ ਸਤਿੰਦਰ ਜੀ, ਦੇਖੋ ਐਦਾਂ ਹੈ ਕਿ ਜਿਹੜਾ ਅਸੀਂ ਇੱਕ ਸੰਕਲਪ ਲਿਆ ਹੋਇਆ ਹੈ, ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਸਾਨੂੰ ਇੱਕ ਵਿਜ਼ਨ ਦਿੱਤੀ ਹੈ ਤੇ ਅਸੀਂ ਸਾਰੇ ਉਹਦਾ ਸੰਕਲਪ ਲੈ ਕੇ ਬੈਠੇ ਹਾਂ ਕਿ we will become a developed economy by twenty forty seven. ਐਸੀ ਐਸੀ ਜਗ੍ਹਾ ਦੇ ਵਿੱਚ ਪਹੁੰਚਣ ਵਾਸਤੇ ਸਾਨੂੰ ਜੀਡੀਪੀ ਗਰੋਥ ਜਿਹੜਾ ਹੈਗਾ ਉਹ ਅੱਠ ਪਰਸੈਂਟ ਕੋਲੋਂ ਉੱਤੇ ਰੱਖਣਾ ਪਏਗਾ, ਸੱਤ ਪਰਸੈਂਟ ਕੋਲੋਂ। ਤੇ ਇਹ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਜੀਡੀਪੀ ਗਰੋਥ ਇਸ ਇਸ ਤਰੀਕੇ ਨਾਲ ਵੱਧ ਰਿਹਾ ਹੈ। ਪਰ ਦੇਖਣ ਦੀ ਗੱਲ ਇਹ ਹੈ ਕਿ ਕੀ ਪੰਜਾਬ ਦਾ ਵੀ ਜੀਡੀਪੀ ਗਰੋਥ ਵੱਧ ਰਿਹਾ ਕਿ ਨਹੀਂ ਵੱਧ ਰਿਹਾ, ਤੇ ਉਹ ਜਿਹੜਾ ਹੈ ਉਹ ਜਿਹੜਾ ਨੈਸ਼ਨਲ ਐਵਰੇਜ ਹੈ ਉਹਦੇ ਕੋਲੋਂ ਥੋੜਾ ਘੱਟ ਚੱਲ ਰਿਹਾ, ਸਾਨੂੰ ਉਹਦੇ ਉੱਤੇ ਥੋੜਾ ਕੰਮ ਕਰਨਾ ਚਾਹੀਦਾ ਹੈ। ਤੇ ਇਹ ਜਿਹੜਾ ਜੀਡੀਪੀ ਗਰੋਥ ਵੱਧ ਰਿਹਾ ਹੈ, ਇਹਦੀ ਜ਼ਿਆਦਾ ਸ਼੍ਰੇਅ ਦੇਖੋ ਗਵਰਨਮੈਂਟ ਤੇ ਫੈਸਿਲਿਟੇਟ ਕਰਦੀ ਹੈ, ਗਵਰਨਮੈਂਟ ਦਾ ਤੇ ਕੰਮ ਹੈ ਹੀ ਹੈ, ਪਰ ਇਹਦਾ ਜ਼ਿਆਦਾ ਸ਼੍ਰੇਅ ਸਾਡੇ ਲੋਕਾਂ ਦੀ ਮਿਹਨਤ ਦੇ ਉੱਤੇ ਜਾਂਦਾ ਹੈ, ਸਾਡੀ ਐਂਟਰਪ੍ਰਾਈਜ਼ ਦੇ ਉੱਤੇ ਜਾਂਦਾ ਹੈ, ਸਾਡੀ ਜਿਹੜੀ ਹਾਰਡ ਵਰਕ ਹੈ ਲੋਕਾਂ ਦਾ ਉਹਦੇ ਉੱਤੇ ਜਾਂਦਾ ਹੈ ਕਿ ਲੋਕ ਬੜੀ ਮਿਹਨਤ ਕਰਕੇ ਤੇ ਪੈਸਾ ਕਮਾਉਣ ਦੀ ਤੇ ਪੈਸੇ ਸਰਕੂਲੇਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਮੈਂ ਤੇ ਇਹ ਕਹਾਂਗਾ ਕਿ ਅੱਗੇ ਤੋਂ ਸਾਨੂੰ ਆਪਣੇ ਟੂਰਿਜ਼ਮ, ਮੈਡੀਕਲ ਤੇ ਹੈਲਥ ਸੈਕਟਰ ਦੇ ਵਿੱਚ ਫੋਕਸ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਮੈਨੂਫੈਕਚਰਿੰਗ ਐਂਡ ਸਰਵਿਸ ਸੈਕਟਰ ਦੇ ਵਿੱਚ ਹੀ ਅਸੀਂ ਜ਼ਿਆਦਾ ਇਹ ਜੀਡੀਪੀ ਦਾ ਗਰੋਥ ਕਰ ਰਹੇ ਹਾਂ। ਐਗਰੀਕਲਚਰ ਤੇ ਸਾਡਾ ਜਿਹੜਾ ਹੈ ਉਹ ਸਟੇਬਲਾਈਜ਼ਡ ਹੈ ਹੀ ਹੈ।
ਸਰ, ਜਿੱਦਾਂ ਤੁਸੀਂ ਦੱਸਿਆ ਜੀਡੀਪੀ ਗਰੋਥ ਬਾਰੇ ਵੀ ਆਪਾਂ ਚੱਲ ਰਹੇ ਹਾਂ, ਸਭ ਕੁਝ ਕਰੇ, ਪੰਜਾਬ ਨੂੰ ਵੀ ਅੱਗੇ ਵਧਣਾ ਚਾਹੀਦਾ। ਉਸੇ ਤਰ੍ਹਾਂ ਸਰ ਹੁਣ ਯੂਨੀਅਨ ਗਵਰਨਮੈਂਟ ਆਫ ਇੰਡੀਆ ਨੇ ਇਹ ਪਿੱਛੇ ਅਸ਼ਵਨੀ ਵੈਸ਼ਨਵ ਤੇ ਰਵਨੀਤ ਬਿੱਟੂ ਜਦੋਂ ਮੋਹਾਲੀ ਦੇ ਵਿੱਚ ਸੈਮੀ ਕੰਡਕਟਰ ਲੈਬੋਰਟਰੀ ਫੈਕਟਰੀ ਇਹਨਾਂ ਨੇ ਵਿਜ਼ਿਟ ਕੀਤੀ ਹੈ, ਤਾਂ ਉਹਦੇ ਵਿੱਚ ਇਹ ਕਿਹਾ ਵੀ ਪੰਤਾਲੀ ਸੌ ਕਰੋੜ ਰੁਪਇਆ ਅਸੀਂ ਇਨਵੈਸਟ ਕਰਾਂਗੇ ਵਿਦਇਨ ਥ੍ਰੀ ਇਅਰਸ। ਸਰ, ਉਹਦਾ ਕੀ ਮਾਇਨੇ ਹੈ? ਔਰ ਉਹਨਾਂ ਨੇ ਇੱਕ ਲਾਈਨ ਬੜੀ ਵੱਡੀ ਵੱਡੀ ਕਹੀ ਹੈ ਜਿਹੜੀ ਤੁਸੀਂ ਮੈਨੂੰ ਦੱਸੀ ਵੀ ਸੀ ਔਰ ਮੈਂ ਪੜ੍ਹੀ ਵੀ ਹੈ, ਵੀ ਅਸੀਂ ਇਸ ਨੂੰ ਜਿਹੜੀ ਐਸਸੀਐਲ ਜਿਹੜੀ ਕਰਨ ਵਾਲੇ ਆ, ਇਹਨੂੰ ਅਸੀਂ ਪ੍ਰਾਈਵੇਟਾਈਜ਼ ਨਹੀਂ ਕਰਨ ਵਾਲੇ, ਸਾਰਾ ਦਾ ਸਾਰਾ ਇਹ ਸਰਕਾਰੀ ਤੰਤਰ ਰਹਿਣ ਵਾਲਾ ਹੈਗਾ। ਉਹਦੇ ਬਾਰੇ ਥੋੜਾ ਚਾਨਣਾ ਪਾਓ ਸਰ।
ਆ ਦੇਖੋ ਜੀ, ਉੱਥੇ ਪਹਿਲੇ ਹੀ ਇੱਕ ਸੈਮੀਕੰਡਕਟਰ ਦੀ ਇੱਕ ਆਰਗੇਨਾਈਜੇਸ਼ਨ, ਇੰਸਟੀਟਿਊਸ਼ਨ ਹੈਗੀ ਹੈ ਮੋਹਾਲੀ ਦੇ ਵਿੱਚ, ਉਸੇ ਨੂੰ ਐਕਸਪੈਂਡ ਕਰਨ ਦੀ ਸੋਚ ਰਹੇ ਨੇ ਤੇ ਚਾਰ ਚਾਰ ਹਜ਼ਾਰ ਪੰਜ ਸੌ ਕਰੋੜ ਰੁਪਇਆ ਬਹੁਤ ਪੈਸਾ ਹੁੰਦਾ ਹੈ। ਇਹ ਇਹ ਇਹਦੇ ਇਹਨੂੰ ਹੋਰ ਦੂਸਰਾ ਸਟ੍ਰੈਟਜੀਕਲੀ ਵੀ ਦੇਖੋ ਕਿ ਜਿਹੜੀ ਅਸੀਂ ਆਤਮ ਨਿਰਭਰ ਭਾਰਤ ਦੀ ਗੱਲ ਕਰਨੇ ਆ, ਆਤਮ ਨਿਰਭਰ ਭਾਰਤ ਦੇ ਵਿੱਚ ਜਿਹੜੀ ਅਸੀਂ ਡਿਫੈਂਸ ਦੀ ਪ੍ਰੋਡਕਸ਼ਨ ਦੀ ਗੱਲ ਕਰਨੇ ਆ, ਉਹਦੇ ਵਾਸਤੇ ਸਭ ਤੋਂ ਜ਼ਰੂਰੀ ਚੀਜ਼ ਹੈ ਸੈਮੀ ਕੰਡਕਟਰ ਚਿਪ। ਤੇ ਜਦੋਂ ਤੱਕ ਅਸੀਂ ਇਸ ਤਰੀਕੇ ਦੀ ਜਿਹੜੀ ਨਿਸ਼ ਟੈਕਨੋਲੋਜੀ ਹੈ ਉਹਨੂੰ ਅਸੀਂ ਇੱਥੇ ਆਪਣੇ ਕੋਲ ਲੈ ਕੇ ਨਹੀਂ ਆਉਂਦੇ, ਉਦੋਂ ਤੱਕ ਸਾਡੀ ਉਹ ਵਿਜ਼ਨ ਜਿਹੜੀ ਹੈ ਆਤਮ ਨਿਰਭਰ ਭਾਰਤ ਦੀ, ਉਹ ਪੂਰੀ ਨਹੀਂ ਹੁੰਦੀ। ਸੋ ਦੇਅਰਫੋਰ ਪਿੱਛੇ ਜੇ ਆਇਆ ਸੀਗਾ ਕਿ ਡਿਫੈਂਸ ਸੈਕਟਰ ਦੇ ਵਿੱਚ ਪੰਜਾਬ ਦਾ, ਡਿਫੈਂਸ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਪੰਜਾਬ ਦਾ ਯੋਗਦਾਨ ਬਹੁਤ ਘੱਟ ਹੈ। ਹੁਣ ਅਗਰ ਇਹ ਚੀਜ਼ ਯੂਨੀਅਨ ਗਵਰਨਮੈਂਟ ਇੱਥੇ ਲੈ ਕੇ ਆ ਰਹੀ ਹੈ ਤੇ ਇਹ ਬੜੀ ਇੱਕ ਸਵਾਗਤ ਕਰਨ ਵਾਲੀ ਗੱਲ ਹੈਗੀ ਹੈ। ਅਗਰ ਇਹ ਸਕਸੈਸਫੁਲ ਹੋ ਜਾਏਗੀ ਤੇ ਮੈਨੂੰ ਪੱਕਾ ਯਕੀਨ ਹੈ ਕਿ ਹੋਰ ਵੀ ਚੀਜ਼ਾਂ ਲੈ ਕੇ ਆਉਣਗੇ। ਤੇ ਇਹ ਜਿਹੜਾ ਇੱਕ ਸਾਡੇ ਉੱਤੇ ਇੱਕ ਉਹ ਲੱਗਿਆ ਹੋਇਆ ਇੱਕ ਟ੍ਰੈਡੀਸ਼ਨ ਬਣੀ ਹੈ ਕਿ ਪੰਜਾਬ ਇੰਡਸਟਰੀ ਵਾਸਤੇ ਕੰਡਿਊਸਿਵ ਨਹੀਂ ਹੈ, ਉਹ ਉਤਰ ਜਾਏਗੀ। ਤੇ ਇਹ ਮੈਂ ਇਹੋ ਹੀ ਉਮੀਦ ਕਰਾਂਗਾ ਕਿ ਜੋ ਵੀ ਫੈਸਿਲਿਟੀ ਸਾਡੀ ਸਰਕਾਰ ਨੇ, ਪੰਜਾਬ ਦੀ ਗਵਰਨਮੈਂਟ ਨੇ ਦੇਣੀ ਹੈ ਇਸ ਚੀਜ਼ ਨੂੰ ਪ੍ਰੋਡਕਸ਼ਨ ਦੇ ਵਾਸਤੇ, ਉਹ ਦੇ। ਪੱਚੀ ਏਕੜ ਜ਼ਮੀਨ ਮੰਗੀ ਹੈ, ਉਹ ਛੇਤੀ ਤੋਂ ਛੇਤੀ ਦੇ ਦੇਣੀ ਚਾਹੀਦੀ ਹੈ। ਦੂਸਰਾ ਮੇਰਾ ਸਾਡੇ ਇੱਥੋਂ ਦੇ ਯੂਥ ਨੂੰ ਇਹ ਗੁਜ਼ਾਰਿਸ਼ ਹੈ ਕਿ ਕਿਉਂਕਿ ਇਹ ਟੈਕਨੋਲੋਜੀ ਆ ਰਹੀ ਹੈ, ਉਹਨਾਂ ਨੂੰ ਇਸ ਟੈਕਨੋਲੋਜੀ ਦੇ ਵਿੱਚ, ਇਸ ਕੰਮ ਦੇ ਵਿੱਚ ਐਕਸਪਰਟਿਜ਼ ਗੇਨ ਕਰ ਲੈਣੀ ਚਾਹੀਦੀ ਹੈ ਤਾਂ ਕਿ ਉੱਥੋਂ ਦੇ ਸਾਰੇ ਜੌਬ ਜਿਹੜੇ ਨੇ ਉਹ ਉਹ ਪੰਜਾਬੀਆਂ ਨੂੰ ਹੀ ਮਿਲਣ ਤੇ ਬਾਹਰ ਉਹਨਾਂ ਨੂੰ ਦੇਣ ਦੀ ਜ਼ਰੂਰਤ ਨਾ ਪਏ। ਐਸਾ ਨਹੀਂ ਹੋਣਾ ਚਾਹੀਦਾ ਕਿ ਉਹ ਉਹ ਇੱਥੇ ਲੱਗ ਜਾਏ ਤੇ ਸਾਡੇ ਕੋਲ ਕੁਆਲੀਫਾਈਡ ਯੂਥ ਹੀ ਹੈ ਨਹੀਂ ਉੱਥੇ ਕੰਮ ਕਰਨ ਵਾਸਤੇ। ਸੋ ਸਾਡੇ ਜਿਹੜੀ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਐਸੇ ਬੱਚੇ ਕ੍ਰੀਏਟ, ਐਸੇ ਬੱਚਿਆਂ ਨੂੰ ਇੱਕ ਸਕਿੱਲ ਸੈੱਟ ਦਿਓ ਜੋ ਕਿ ਉੱਥੇ ਕੰਮ ਕਰ ਸਕਣ।
ਸਰ, ਤੁਸੀਂ ਫੌਜ ਤੋਂ ਬਿਲੋਂਗ ਵੀ ਕਰਦੇ ਹੋ ਤੇ ਤੁਹਾਨੂੰ ਫੌਜੀ ਜਦੋਂ ਬੰਦਾ ਬਣਦਾ ਤਾਂ ਬਹੁਤ ਅੱਛੇ ਲੱਗਦੇ। ਹੁਣ ਬੜੀ ਪੰਜਾਬ ਦੇ ਵਿੱਚ ਇੱਕ ਟ੍ਰਿਬਿਊਨ ਨੇ ਖਬਰ ਛਾਪੀ ਹੈ, ਬੜੀ ਅੱਛੀ ਖਬਰ ਹੈ। ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਵੱਲੋਂ ਛੇ ਮੁੰਡੇ ਔਰ ਪਿਓਰ ਦੇ ਪੰਜਾਬ ਦੇ, ਔਰ ਮੈਂ ਜਦੋਂ ਉਹਨਾਂ ਦੇ ਜ਼ਿਲ੍ਹੇ ਦੇਖ ਰਿਹਾ ਸੀਗਾ, ਤਕਰੀਬਨ ਥਰੂਆਊਟ ਪੰਜਾਬ ਹੀ ਕਵਰ ਕਰ ਲਿਆ ਉਹਨਾਂ ਚੋਂ। ਮੋਹਾਲੀ ਤੋਂ ਵੀ ਇੱਕ ਮੁੰਡਾ, ਮੁਕਤਸਰ ਤੋਂ ਵੀ ਹੈ, ਪਠਾਨਕੋਟ ਤੋਂ ਵੀ ਹੈ, ਫਤਿਹਗੜ੍ਹ ਤੋਂ ਵੀ ਹੈ, ਸੰਗਰੂਰ ਤੋਂ ਵੀ ਹੈ। ਤੇ ਤੁਹਾਨੂੰ ਕੀ ਲੱਗਦਾ ਵੀ ਜਦੋਂ ਛੇ ਬੱਚੇ ਸਾਡੇ ਪੰਜਾਬ ਦੇ ਆਰਮਡ ਫੋਰਸ ਸਿਲੈਕਟ ਹੋਏ ਆ ਔਰ ਸਾਰੇ ਅਫਸਰ ਕਮਿਸ਼ਨ ਹੋਣਗੇ, ਉਹਦੇ ਬਾਰੇ ਸਰ ਥੋੜ੍ਹਾ ਜਿਹਾ ਸਾਨੂੰ ਕਹੋ, ਕਿਉਂਕਿ ਤੁਹਾਡਾ ਇੱਕ ਬਹੁਤ ਟੌਪਿਕ ਪਿਆਰਾ ਰਹਿੰਦਾ ਵੀ ਹੈ ਔਰ ਤੁਸੀਂ ਹਰ ਮੁੰਡੇ ਨੂੰ ਕਹਿੰਦੇ ਹੋ ਵੀ ਤੁਸੀਂ ਫੋਰਸ ਜੁਆਇਨ ਕਰੋ ਸਰ।
ਹਾਂਜੀ ਸਤਿੰਦਰ ਜੀ, ਇਹ ਸਿਲੈਕਟ ਨਹੀਂ ਹੋਏ, ਇਹ ਐਨਡੀਏ ਦੇ ਵਿੱਚੋਂ ਹੁਣ ਆਈਐਮਏ ਚ ਚਲੇ ਗਏ ਨੇ ਆਪਣਾ। ਇਹਦਾ ਮਤਲਬ ਕਿ ਇਹਨਾਂ ਦੀ ਸਿਲੈਕਸ਼ਨ ਤਿੰਨ ਸਾਲ ਪਹਿਲੇ ਹੋ ਗਈ ਸੀਗੀ ਤੇ ਆਪਣਾ ਐਨਡੀਏ ਦਾ ਕੋਰਸ ਕਰਕੇ, ਤੇ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਐਨਡੀਏ ਦੇ ਵਿੱਚ ਬਹੁਤ ਅੱਛਾ ਪ੍ਰਦਰਸ਼ਨ ਦਿੱਤਾ, ਬੜੇ ਤਗੜੇ ਬੱਚੇ ਸੀਗੇ।
ਓਕੇ ਓਕੇ
ਤੇ ਇਹ ਇਹ ਸਾਨੂੰ ਦੇਖੋ, ਬਾਦਲ ਸਾਹਿਬ ਨੇ ਹੋਰ ਕੁਝ ਕੀਤਾ ਹੋਏ ਚੰਗਾ ਕਿ ਨਾ ਕੀਤਾ ਹੋਏ, ਮੈਂ ਹਮੇਸ਼ਾ ਉਹਨਾਂ ਨੂੰ ਇਸ ਗੱਲ ਦੇ ਵਾਸਤੇ ਬਹੁਤ ਸਰਾਹਨਾ ਦਿੰਦਾ ਕਿ ਉਹਨਾਂ ਨੇ ਇਹ ਇੰਸਟੀਟਿਊਸ਼ਨ ਖੋਲ੍ਹ ਦਿੱਤੀ, ਮਹਾਰਾਜਾ ਰਣਜੀਤ ਸਿੰਘ ਇੰਸਟੀਟਿਊਸ਼ਨ। ਉਹਨਾਂ ਦੇ ਵਿਜ਼ਨ ਦੇ ਨਾਲ ਇਹ ਖੁੱਲ੍ਹੀ ਸੀਗੀ ਤੇ ਸਾਡੇ ਇੱਕ ਬਹੁਤ ਹੀ ਬਹੁਤ ਹੁਸ਼ਿਆਰ ਤੇ ਬਹੁਤ ਹਾਰਡ ਵਰਕਿੰਗ ਤੇ ਬਹੁਤ ਵਿਜ਼ਨਰੀ ਜਨਰਲ ਨੇ, ਮੇਜਰ ਜਨਰਲ ਬੀ ਐਸ ਗਰੇਵਾਲ, ਜੋ ਕਿ ਇੱਥੇ ਪਟਿਆਲੇ ਦੇ ਹੀ ਨੇ, ਉਹ ਇਹਦੇ ਪਹਿਲੇ ਹੈੱਡ ਰਹੇ ਤੇ ਉਹਨਾਂ ਨੇ ਇਹਨੂੰ ਸਟਾਰਟ ਕੀਤਾ। ਹੁਣ ਵੀ ਉੱਥੇ ਜਿਹੜੇ ਜਨਰਲ ਹੀ ਲੱਗੇ ਹੋਏ ਨੇ, ਜਿਹੜੇ ਉਹਨੂੰ ਉਹਨੂੰ ਚਲਾਉਂਦੇ ਨੇ, ਚੀਫ ਆਪਰੇਟਿੰਗ ਅਫਸਰ ਜਾਂ ਪ੍ਰਿੰਸੀਪਲ ਕਹਿ ਦਿਓ ਜੋ ਵੀ ਹੈ, ਉਹ ਵੀ ਬਹੁਤ ਡੈਡੀਕੇਟਿਡ ਨੇ। ਤੇ ਇਸ ਇਸ ਇੰਸਟੀਟਿਊਸ਼ਨ ਨੂੰ ਦੇਖ ਕੇ ਹੋਰ ਬੜੀਆਂ ਇੰਸਟੀਟਿਊਸ਼ਨਸ ਖੁੱਲੀਆਂ, ਕੁਝ ਗਵਰਨਮੈਂਟ ਦੀਆਂ ਖੁੱਲ ਗਈਆਂ, ਕੁਝ ਬਾਕੀ ਇੰਸਟੀਟਿਊਸ਼ਨਸ ਦੀਆਂ ਖੁੱਲ ਗਈਆਂ ਨੇ। ਤੇ ਇੱਕ ਇੰਸਟੀਟਿਊਸ਼ਨ ਤੋਂ ਛੇ ਬੱਚੇ ਚਲੇ ਜਾਣੇ ਬਹੁਤ ਵੱਡਾ, ਬਹੁਤ ਮਾਇਨਾ ਰੱਖਦਾ ਹੈ। ਪਰ ਪੰਜਾਬ ਤੋਂ ਹੋਰ ਵੀ ਜਿਹੜੀਆਂ ਇੰਸਟੀਟਿਊਸ਼ਨਸ ਨੇ, ਇਹਨੂੰ ਦੇਖ ਕੇ ਉੱਥੋਂ ਜਾ ਰਹੇ ਨੇ, ਜਿਹਦੇ ਨਾਲ ਕਿ ਬਹੁਤ ਸਾਡਾ ਦਿਲ ਖੁਸ਼ ਹੁੰਦਾ ਹੈ। ਤੇ ਮੈਂ ਪੰਜਾਬ ਦੇ ਯੂਥ ਨੂੰ ਕਵਾਂਗਾ ਕਿ ਕਿਉਂਕਿ ਸਾਡੇ ਕੋਲ ਇੱਥੇ ਇਹ ਇਨਫਰਾਸਟ੍ਰਕਚਰ ਆ ਗਿਆ ਵੈ, ਤੇ ਜਿਹੜਾ ਤੁਹਾਡੇ ਦਿਲ ਦੇ ਵਿੱਚੋਂ ਇੱਕ ਸੀ ਨਾ ਘੁੱਟਣ ਸੀਗੀ ਕਿ ਅਸੀਂ ਪਤਾ ਨਹੀਂ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਹਾਂ, ਉਹਨੂੰ ਕੱਢ ਦਿਓ। ਤੁਸੀਂ ਕਰ ਸਕਦੇ ਹੋ। ਅਗਰ ਤੁਹਾਡੇ ਕੋਲੋਂ ਸੀਨੀਅਰ ਕਰ ਗਏ ਤੇ ਤੁਸੀਂ ਵੀ ਕਰ ਸਕਦੇ ਹੋ। ਤੇ ਇਸ ਗੱਲ ਦੇ ਵੱਲ ਟੁੱਟ ਕੇ ਪੈ ਜਾਓ। ਇਹ ਬਹੁਤ ਹੀ ਇੱਕ ਅੱਛੀ ਜੌਬ ਹੈ ਆਰਮੀ ਦੀ। ਸਾਡੇ ਜਿਹੜੇ ਨਾ ਸਤਿੰਦਰ ਜੀ, ਮੇਰੇ ਹਿਸਾਬ ਦੇ ਨਾਲ ਐਨਡੀਏ ਦੇ ਵਿੱਚ ਐਟ ਐਨੀ ਵਨ ਟਾਈਮ ਪੰਜਾਬ ਤੋਂ ਘੱਟ ਤੋਂ ਘੱਟ ਤੀਹ ਜਾਂ ਚਾਲੀ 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 ਪੰਜਾਹ ਬੰਦੇ ਪਾਸ ਆਊਟ ਹੋਣੇ ਚਾਹੀਦੇ ਨੇ। ਇਸ ਵੇਲੇ ਮੇਰੇ ਖਿਆਲ ਪੱਚੀ ਤੀਹ ਹੋ ਰਹੇ ਨੇ, ਸੋ ਆਪਾਂ ਨੂੰ ਉਹ ਵੀ ਹਜੇ ਦਸ ਪੰਦਰਾਂ ਹੋਰ ਐਡ ਕਰਨੇ ਨੇ ਉਹਦੇ 'ਚ, ਤੇ ਫੇਰ ਜਾ ਕੇ ਕਿਤੇ ਗੱਲ ਬਣਦੀ ਹੈ।
ਆਪਣੇ ਮੁੰਡੇ ਪੰਜਾਬ, ਹਾਂ, ਆਪਣੇ ਮੁੰਡੇ ਪੰਜਾਬ ਪਾਸ ਹੋਣੇ ਚਾਹੀਦੇ ਆ, ਇਹ ਕਰਨਲ ਸਾਹਿਬ ਦਾ ਕਹਿਣਾ ਵੀ ਹੈ ਔਰ ਸਾਨੂੰ ਵੀ ਲੱਗਦਾ ਵੀ ਪੰਜਾਬ ਲਈ ਬਹੁਤ ਜ਼ਰੂਰੀ ਵੀ ਹੈ।
ਹਾਂ ਹਾਂ, ਤੇ ਉਹ ਕਾਫੀ ਨੇ।
ਸਰ ਹੁਣ ਤੁਸੀਂ,
ਇਹਦੇ 'ਚ ਇੱਕ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਸਤਿੰਦਰ ਜੀ, ਦੇਖੋ ਜਿਹੜੇ ਸਾਡੇ ਸਿੱਖ ਮੁੰਡੇ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਪੱਗ ਬੰਨ੍ਹਣੀ ਸ਼ੁਰੂ ਕਰ ਦੇਣ।
ਹਾਂਜੀ
ਕਈਆਂ ਨੇ ਬੰਨ੍ਹੀ ਹੈ, ਕਈਆਂ ਨੇ ਨਹੀਂ ਵੀ ਬੰਨ੍ਹੀ ਹੈ। ਜਿਨ੍ਹਾਂ ਨੇ ਨਹੀਂ ਬੰਨ੍ਹੀ ਹੈ, ਕਿਉਂਕਿ ਫੌਜ ਦੇ ਵਿੱਚ ਇੱਕ ਟਰਬਨਡ ਅਫਸਰ ਦੀ ਕੋਈ ਅੰਦਾਜ਼ ਹੀ ਕੁਛ ਅਲੱਗ ਹੁੰਦਾ ਹੈ, ਤੇ ਇਹ ਵੀ ਕਰ ਦੇਣ ਤੇ ਬਹੁਤ ਚੰਗੀ ਗੱਲ ਹੋਏਗੀ, ਬਾਕੀ ਉਹਨਾਂ ਦੀ ਮਰਜ਼ੀ ਹੈ।
ਹਾਂ ਕਰਨਲ ਸਾਹਿਬ, ਆਪਾਂ ਜਦੋਂ ਫੌਜ ਦੀ ਗੱਲ ਕਰ ਰਹੇ ਹਾਂ, ਹੁਣ ਬੀਐਸਐਫ ਨੇ ਪੰਜਾਬ ਦੇ ਵਿੱਚ ਜਿਹੜੀ ਆਪਣੀ ਇਨਫਿਲਟ੍ਰੇਸ਼ਨ ਰੋਕਣ ਲਈ, ਸਮਗਲਿੰਗ ਰੋਕਣ ਲਈ ਟੈਕਨੋਲੋਜੀ ਕਹਿ ਵੀ ਐਂਟੀ ਡਰੋਨ ਟੈਕਨੋਲੋਜੀ ਨੂੰ ਵਧਾਵਾਂਗੇ ਜਾਂ ਵੱਧ ਰਹੀ ਹੈ, ਉਹਦੇ ਬਾਰੇ ਸਰ ਕਾਫੀ ਕੋਈ ਰਿਪੋਰਟਿੰਗ ਹੋਈ ਹੈ, ਸਭ ਕੁਝ ਹੋਇਆ, ਉਹਦੇ ਬਾਰੇ ਸਰ ਥੋੜ੍ਹਾ ਜਿਹਾ ਚਰਚਾ ਕਰੋ।
ਅ, ਵਧ ਵਧਾਵਾਂਗੇ ਨਹੀਂ ਸਤਿੰਦਰ ਜੀ, ਉਹ ਕਾਫੀ ਇਹਨਾਂ ਨੇ ਕਾਫੀ ਇਹਨਾਂ ਨੇ ਇਲੈਕਟ੍ਰੋਨਿਕਸ ਯੂਜ਼ ਕਰਨੇ ਸ਼ੁਰੂ ਕਰ ਦਿੱਤੇ ਨੇ, ਹੋਰ ਬਹੁਤ ਚੀਜ਼ਾਂ ਨੇ, ਰਡਾਰਸ ਯੂਜ਼ ਕਰਨੇ ਸ਼ੁਰੂ ਕਰ ਦਿੱਤੇ ਨੇ ਜੋ ਕਿ ਡਰੋਨ ਸਪੈਸੀਫਿਕ ਹੈਗੇ ਨੇ, ਤੇ ਕਾਫੀ ਇਹਨਾਂ ਨੇ ਜਿਹੜੀ ਡਿਪਲੋਇਮੈਂਟ ਹੈ ਟੈਕਨੋਲੋਜੀ ਦੀ ਬਾਰਡਰ ਦੇ ਉੱਤੇ ਕੀਤੀ ਹੈ, ਜਿਹਦੇ ਨਾਲ ਕਿ ਕਾਫੀ ਇਹਨਾਂ ਨੂੰ ਬਹੁਤ ਸਕਸੈਸ ਵੀ ਮਿਲੀ ਹੈ। ਤੇ ਜੋ ਇਸ ਵੇਲੇ ਦੋ ਹਜ਼ਾਰ ਪੱਚੀ ਦੇ ਆંકੜੇ ਨੇ, ਉਹ ਨੇ ਕਿ ਇਹਨਾਂ ਨੇ ਦੋ ਸੌ ਅਠੱਤਰ ਡਰੋਨਸ ਨੂੰ ਗਿਰਾਇਆ, ਤਿੰਨ ਸੌ ਕਿਲੋ ਹੈਰੋਇਨ ਫੜੀ, ਦੋ ਸੌ ਵੈਪਨ ਫੜੇ ਤੇ ਤਿਰਵੰਜਾ ਇੰਟਰੂਡਰਸ ਨੂੰ ਫੜਿਆ ਇਸ ਸਾਲ ਦੇ ਵਿੱਚ। ਹੁਣ ਸਤਿੰਦਰ ਜੀ, ਇਹ ਇੱਕ ਪਹਿਲੀ ਗੱਲ ਤੇ ਆਪਾਂ ਬੀਐਸਐਫ ਨੂੰ ਬਹੁਤ ਵਧਾਈਆਂ ਦੇਣੀਆਂ ਚਾਹੁੰਦੇ ਹਾਂ ਕਿ ਉਹਨੇ ਐਡਾ ਵੱਡਾ ਤੇ ਐਡਾ ਚੰਗਾ ਕੰਮ ਕੀਤਾ ਤੇ ਉਹ ਕਿਹਦੀ ਡੈਡੀਕੇਸ਼ਨ ਦੇ ਨਾਲ ਸਾਡੇ ਬਾਰਡਰ ਦੇ ਉੱਤੇ ਬੈਠੀ ਹੈ। ਬਹੁਤ ਬਹੁਤ ਵਧਾਈਆਂ। ਦੂਸਰੀ ਗੱਲ, ਅਸੀਂ ਸਾਰੀ ਉੱਥੋਂ ਦੀਆਂ ਜਿਹੜੀਆਂ ਸਿਕਿਉਰਿਟੀ ਫੋਰਸਿਸ ਨੇ, ਜਿਹਦੇ ਵਿੱਚ ਪੁਲਿਸ ਵੀ ਆ ਜਾਂਦੀ ਹੈ, ਹੋਰ ਆ ਜਾਂਦੇ ਨੇ, ਉਹਨਾਂ ਦੀ ਜਿਹੜੀ ਕੋਆਰਡੀਨੇਸ਼ਨ ਹੈ, ਜਿਸ ਤਰੀਕੇ ਨਾਲ ਉਹ ਕੰਮ ਕਰ ਰਹੇ ਨੇ, ਕਿਉਂਕਿ ਇਕੱਲੀ ਬੀਐਸਐਫ ਨਹੀਂ ਕਰਦੀ, ਇਹਦੇ ਵਿੱਚ ਮਲਟੀ ਏਜੰਸੀ ਕੋਆਰਡੀਨੇਸ਼ਨ ਦੀ ਜ਼ਰੂਰਤ ਹੁੰਦੀ ਹੈ। ਉਸ ਕੋਆਰਡੀਨੇਸ਼ਨ ਨੂੰ ਵੀ ਅਸੀਂ ਬਹੁਤ ਵਧਾਈਆਂ ਦਿੰਦੇ ਹਾਂ। ਅਸੀਂ ਆਪਣੀ ਸਟੇਟ ਪੁਲਿਸ ਨੂੰ ਵੀ ਵਧਾਈਆਂ ਦਿੰਦੇ ਹਾਂ ਕਿ ਉਹ ਜਿਹੜਾ ਇਸ ਵੇਲੇ ਸਾਡੀ ਗਵਰਨਮੈਂਟ ਦਾ ਇੱਕ ਵਿਵਾਦਿਤ ਚੱਲਿਆ ਹੋਇਆ ਤਰੀਕਾ, ਉਹਨੂੰ ਛੱਡ ਕੇ ਉਹ ਅੱਗੇ ਵੱਧ ਕੇ ਤੇ ਇਹ ਕੰਮ ਕਰ ਰਹੇ ਨੇ ਤੇ ਬਹੁਤ ਅੱਛਾ ਹੈ, ਪਰ ਹਜੇ ਤੱਕ ਇਹ ਪੂਰਾ ਨਹੀਂ ਹੈ ਤੇ ਟੈਕਨੋਲੋਜੀ ਵੀ ਸਾਡੇ ਕੋਲ ਪੂਰੀ ਨਹੀਂ ਹੈ। ਅਗਰ ਉਹ ਇੰਨਿਆਂ ਨੂੰ ਅਸੀਂ ਫੜ ਲਿਆ ਤੇ ਸਤਿੰਦਰ ਜੀ, ਤੁਸੀਂ ਅੰਦਾਜ਼ਾ ਲਗਾਓ ਉਹ ਭੇਜਦੇ ਕਿੰਨੇ ਨੇ, ਕਿੰਨਾ ਕੁ ਭੇਜਦੇ ਨੇ। ਹੁਣ ਪਿੱਛੇ ਜਿਹੜੇ ਵੈਪਨ ਨੇ, ਉਹਨਾਂ ਨੇ ਉੱਥੇ ਭੇਜੇ ਸੀਗੇ, ਕੀ ਕਹਿੰਦੇ ਨੇ, ਰਾਜਸਥਾਨ ਦੇ ਵਿੱਚ ਵੈਪਨਸ ਦੀ ਡਰੋਨ ਆਈ ਹੈ, ਜਿਹਨੂੰ ਕਿ ਉਹ ਤੁਸੀਂ ਪੜ੍ਹਿਆ ਹੋਏਗਾ, ਡਾਕਟਰਸ ਨੇ ਉਹਨਾਂ ਨੇ ਉਹਨੂੰ ਕਲੈਕਟ ਕੀਤਾ ਸੀਗਾ।
ਹੂੰ
ਸੋ ਇਹ ਸਾਡੇ ਉੱਤੇ ਬਹੁਤ ਵੱਡਾ ਖਤਰਾ ਹੈ ਸਤਿੰਦਰ ਜੀ। ਸਿਰਫ ਬੀਐਸਐਫ ਤੇ ਪੁਲਿਸ ਨਹੀਂ, ਸਾਨੂੰ ਸਾਰਿਆਂ ਨੂੰ ਵਿਜੀਲੈਂਟ ਰਹਿਣਾ ਚਾਹੀਦਾ ਹੈ, ਬਾਰਡਰ ਏਰੀਆਜ਼ ਦੇ ਵਿੱਚ ਖਾਸ ਕਰ ਵਿਜੀਲੈਂਟ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜਾ ਦੁਸ਼ਮਣ ਹੈ ਉਹ ਸਾਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਕੋਈ ਨਾ ਕੋਈ ਮੁਹਿੰਮ ਕਰਦਾ ਰਹਿੰਦਾ ਹੈ।
ਸਰ, ਮੁਹਿੰਮ ਵੀ ਕਰਦਾ ਰਹਿੰਦਾ। ਤੁਸੀਂ ਜਿੱਦਾਂ ਇੱਕ ਗੱਲ ਕੀਤੀ ਹੋਈ, ਸਾਡੇ ਦਰਸ਼ਕਾਂ ਦੇ ਲਈ ਵੀ ਇੱਕ ਨਵੀਂ ਚੀਜ਼ ਹੈਗੀ ਔਰ ਆਪਾਂ ਨੂੰ ਪਤਾ ਵੀ ਹੋਣਾ ਚਾਹੀਦਾ। ਅਸੀਂ ਰੋਜ਼ ਪੜ੍ਹਦੇ ਵੀ ਡਰੋਨ ਫੜੇ, ਸਭ ਕੁਝ ਹੋਏ, ਪਰੰਤੂ ਟੈਕਨੋਲੋਜੀ ਬਹੁਤ ਇੰਪਰੂਵ ਹੋਈ, ਪਰੰਤੂ ਹੋਰ ਇੰਪਰੂਵ ਹੋਣ ਦੀ ਜ਼ਰੂਰਤ ਹੈ ਤਾਂ ਕਿ ਪੰਜਾਬ, ਪਾਕਿਸਤਾਨ ਜਾਂ ਹੋਰ ਵੀ ਜਗ੍ਹਾ ਤੋਂ ਜਿਹੜਾ ਸਮਾਨ ਆਉਂਦਾ, ਗਲਤ ਸਮਾਨ ਆਉਂਦਾ, ਉਹਨੂੰ ਨੱਥ ਪਾਈ ਜਾਵੇ। ਸਰ, ਕਰਨਲ ਸਾਹਿਬ, ਹੁਣ ਕਿਉਂਕਿ ਤੁਹਾਡਾ ਰਹਿੰਦਾ ਵੀ ਵਿਸ਼ੇ ਵੀ ਆਪਾਂ ਸਾਰਾ ਪੋਜ਼ਿਟਿਵ ਖਬਰਾਂ ਕਰੀਏ, ਪਰ ਇੱਕ ਹੁਣ ਰਾਜਨੀਤਿਕ ਖਬਰ ਵੀ ਕਰਨੀ ਪਏਗੀ, ਕਿਉਂਕਿ ਉਹ ਬੜੀ ਪਿਛਲੇ ਹਫਤੇ ਤੋਂ ਵਾਇਰਲ ਹੋਈ ਹੈ ਔਰ ਹਰ ਅਖਬਾਰ ਨੇ ਔਰ ਹਰ ਸੋਸ਼ਲ ਮੀਡੀਆ ਨੇ ਰਿਪੋਰਟ ਕੀਤਾ। ਜਿਹੜਾ ਪਿਛਲੇ ਸੰਡੇ ਪੋਡਕਾਸਟ ਹੋਇਆ ਕੈਪਟਨ ਅਮਰਿੰਦਰ ਸਿੰਘ ਦਾ ਇੰਡੀਆ ਟੁਡੇ ਨਾਲ, ਉਹਦੇ ਵਿੱਚ ਉਹਨਾਂ ਨੇ ਇੱਕ ਬਿਆਨ ਦਿੱਤਾ ਵੀ ਅਗਰ ਬੀਜੇਪੀ ਨੂੰ ਸਰਵਾਈਵ ਕਰਨਾ ਜਾਂ ਬੀਜੇਪੀ ਨੂੰ ਪਾਵਰ ਦੇ ਵਿੱਚ ਆਉਣਾ ਤੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਇੰਸ ਕਰਨਾ ਪਏਗਾ, ਤੇ ਕਾਫੀ ਪ੍ਰੋਜ਼ ਐਂਡ ਕੌਨਸ ਦੋਨੋਂ ਪਾਸੇ ਇਹਨਾਂ ਦੀ ਕਾਫੀ ਚਰਚਾ ਹੋਈ ਹੈ। ਉਹਦੇ ਵਿੱਚ ਪੰਜਾਬ ਪੁਲਿਸ ਦੇ ਮਾਧਿਅਮ ਤੁਹਾਡਾ ਕੀ ਆਪਣਾ ਵਿਊ ਪੁਆਇੰਟ ਹੈ?
ਸਤਿੰਦਰ ਜੀ, ਇਸ ਵਿਸ਼ੇ ਦੇ ਉੱਤੇ ਮੈਂ ਹਿੰਦੀ 'ਚ ਗੱਲ ਕਰਾਂਗਾ ਤਾਂ ਕਿ ਇੱਕ ਵਾਈਡਰ ਸਾਡੀ ਆਡੀਅੰਸ ਨੂੰ ਇਹ ਪੂਰੀ ਤਰ੍ਹਾਂ ਨਾਲ ਸਮਝ ਆ ਜਾਏ। देखो, ये जो आपने मेरे को बताया है, जो कैप्टन अमरिंदर ने बयान दिए हैं, कैप्टन अमरिंदर एक बहुत ही सीनियर लीडर हैं, तो वो जो कहना चाहते हैं वो सोच समझ के ही कहते हैं। उनका ये व्यक्तिगत अपना ओपिनियन है, ये ज़रूरी नहीं है कि जो उनका ओपिनियन है वो पार्टी का ओपिनियन हो, क्योंकि उन्होंने पार्टी में लोगों से इसकी कोई चर्चा नहीं की। दूसरी बात ये है कि हमारे बीजेपी एक आइडियोलॉजिकली और पॉलिसी से चलती हुई पार्टी है और यहाँ पर जो भी ऐसी डिसीजन होनी होती है वो सेंट्रल सेंटर सेंट्रल लीडरशिप करती है और हम तो पार्टी के सिपाही हैं जो कि अपनी सेंट्रल लीडरशिप की जो बात होती है उसको हम ज़मीन के ऊपर लगाने की कोशिश करते हैं। मेरा सिर्फ एक लॉजिकल पॉइंट है इस बात में कि जब हम तेईस सीट्स बीजेपी तेईस सीट्स लड़ती थी और फिर बीजेपी का श्रोमणी अकाली दल से गठबंधन टूटा और बीजेपी ने यह डिसाइड किया कि हम एक सौ सतारह सीट के ऊपर लड़ेंगे, तो उस टाइम के ऊपर यह महसूस हुआ कि एक सौ सतारह सीट पर लड़ने के लिए हमें अपना संगठन जो है उसको थोड़ा बढ़ाना है। तो उसको बढ़ाने के लिए ही हमारे साथ मिलने के लिए जो राजी थे कैप्टन अमरिंदर सिंह जैसे बहुत बड़े बड़े लीडर, वो हमारे पास आए। तो हम तो अकाली दल से छुटकारा पाने के लिए हमने कैप्टन अमरिंदर सिंह को यहाँ लेके आए थे, इसलिए नहीं थे लेके आए कि वो हमें ये सलाह दें कि हम अकाली दल के साथ मिल जाएं। अगर हम अकाली दल के साथ मिल ही जाते हैं तो फिर हमें कैप्टन अमरिंदर सिंह की क्या ज़रूरत रह जाती है यहाँ। तो दूसरी बात ये भी है सतिंदर जी कि जब आप किसी इंस्टीट्यूशन में होते हो, जब आपने काम करना होता है, कैप्टन साहब फौज में रहे हैं, हम फौज में कभी ये नहीं कहते हैं कि अगर हमने चाइना के साथ लड़ना है तो हमें यूएसए की ज़रूरत है। हम तो यही कहते हैं कि हम तो पूरा लड़ेंगे, अपने आप लड़ेंगे। अगर यूएसए आ जाता है तो आ जाए, नहीं आ जाता तो हम तो हमें अपनी लड़ाई अपने आप लड़ने के लिए अपनी क्षमता रखनी चाहिए। इस तरीके से लोगों का मनोबल कम करना और मीडिया में इस तरीके की जो चर्चाएं होती हैं वो किसी भी पार्टी के लिए ठीक नहीं होती हैं। मैं बात मेरा ख्याल यहीं पर छोड़ दूंगा।
ਸਰ, ਜਿਹੜਾ ਹੁਣ ਸਾਡਾ ਟੌਪਿਕ ਫੇਵਰੇਟ ਹੈ, ਤੁਹਾਡਾ ਵੀ ਹੈ, ਸਾਰਿਆਂ ਨੂੰ ਅੱਛਾ ਵੀ ਲੱਗਦਾ। ਹੁਣ ਸਪੋਰਟਸ ਤੇ ਆਉਂਦੇ ਹਾਂ। ਲਾਸਟ ਜਿਹੜਾ ਹੈ ਸਪੋਰਟਸ, ਕ੍ਰਿਕਟ ਦੀ ਸਾਡੇ ਕੋਲ ਵੱਡੀ ਖਬਰ ਹੈ। ਕੋਹਲੀ ਨੇ ਸਚਿਨ ਤੇਂਦੁਲਕਰ ਦਾ ਰਿਕਾਰਡ ਤੋੜਿਆ, ਬਵੰਜਾ ਸੈਂਚਰੀਆਂ ਵਨ ਡੇ ਦੇ ਵਿੱਚ ਪੂਰੀਆਂ ਬਣਾਈਆਂ। ਇਕਵੰਜਾ ਸੈਂਚਰੀਆਂ ਸਚਿਨ ਤੇਂਦੁਲਕਰ ਨੇ ਕੀਤੀਆਂ ਸੀਗੀਆਂ ਤੇ ਇੱਕ ਬੜਾ ਵੱਡਾ ਰਿਕਾਰਡ ਹੈ, ਉਹ ਸਾਰਿਆਂ ਨੇ ਸੈਲੀਬ੍ਰੇਟ ਵੀ ਕੀਤਾ ਹੈ। ਸਰ, ਉਹਦੇ ਬਾਰੇ ਸਰ ਚਾਨਣਾ ਪਾਓ ਸਰ।
ਦੇਖੋ ਜੀ, ਇੱਕ ਵਿਰਾਟ ਕੋਹਲੀ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਵਧੀਆ ਪਲੇਅਰ ਹੈਗਾ, ਸਾਡਾ ਪੰਜਾਬੀ ਹੈ ਤੇ ਬਹੁਤ ਵਧੀਆ ਪਲੇਅਰ ਹੈਗਾ ਤੇ ਉਹਨੇ ਉਹਦੇ ਬਾਅਦ ਇੱਕ ਹੋਰ ਸੈਂਚੁਰੀ ਮੇਰੇ ਖਿਆਲ ਮਾਰ ਦਿੱਤੀ ਹੈ, ਉਹ ਰਿਕਾਰਡ ਤੋੜਨ ਦੇ ਬਾਅਦ ਇੱਕ ਹੋਰ ਮਾਰ ਦਿੱਤੀ।
ਓਕੇ। ਹੂੰ
ਤੇ ਸਾਡੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਸਪੋਰਟਸ ਦੇ ਵਿੱਚ ਬਹੁਤ ਅੱਛਾ ਕਰ ਰਹੇ ਨੇ, ਸਾਡੀ ਫਾਈਟਿੰਗ ਸਪਿਰਿਟ ਜਿਹੜੀ ਹੈ ਉਹ ਵੱਧ ਗਈ ਹੈ। ਤੇ ਸਾਰੀ ਕ੍ਰਿਕਟ ਟੀਮ ਨੂੰ ਤੇ ਸਾਡੇ ਕ੍ਰਿਕਟ ਲਵਰਸ ਨੂੰ ਤੇ ਵਿਰਾਟ ਕੋਹਲੀ ਨੂੰ ਬਹੁਤ ਬਹੁਤ ਵਧਾਈਆਂ।
ਸਰ, ਅੱਜ ਦਾ ਜਿਹੜਾ ਖਬਰਾਂ ਦਾ ਸਾਡਾ ਸੈਸ਼ਨ ਪੂਰਾ ਵੀ ਹੋਇਆ, ਤੇ ਜਾਣ ਤੋਂ ਪਹਿਲੇ ਤੁਹਾਡਾ ਫਾਈਨਲ ਟੇਕ।
ਫਾਈਨਲ ਟੇਕ ਅੱਜ ਸਤਿੰਦਰ ਜੀ ਕੋਈ ਖਾਸ ਐਡਾ ਕੋਈ ਖੁਸ਼ੀ ਵਾਲਾ ਨਹੀਂ ਹੈ। ਮੈਂ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇੱਕ ਰਿਪੋਰਟ ਆਈ ਹੈ ਜਿਹਦੇ ਵਿੱਚ ਇਹ ਫੇਰ ਪ੍ਰੂਵ ਹੋ ਗਿਆ ਕਿ ਪੰਜਾਬ ਦੇ ਵਿੱਚ ਗਰਾਊਂਡ ਵਾਟਰ ਐਕਸਟ੍ਰੈਕਸ਼ਨ ਸਭ ਤੋਂ ਜ਼ਿਆਦਾ ਹੋ ਰਹੀ ਹੈ, ਤੇ ਅਸੀਂ ਬਹੁਤ ਦੇਰ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਸ ਵਾਟਰ ਐਕਸਟ੍ਰੈਕਸ਼ਨ ਨੂੰ ਘੱਟ ਕਰੀਏ। ਆਪਾਂ ਇਹਦੇ ਉੱਤੇ ਕਦੇ ਚਰਚਾ ਕਰਾਂਗੇ, ਪਰ ਮੈਂ ਹੁਣ ਇਸ ਵੇਲੇ ਆਪਣੇ ਦਰਸ਼ਕਾਂ ਦੇ ਦਿਮਾਗ 'ਚ ਪਾਉਣਾ ਚਾਹੁੰਦਾ ਕਿ ਇਹ ਕੋਈ ਸਾਡੇ ਵਾਸਤੇ ਚੰਗੀ ਗੱਲ ਨਹੀਂ ਹੈ ਕਿ ਦੁਬਾਰਾ ਇੱਕ ਵਾਰ ਜਿਹੜੇ ਅੰਕੜੇ ਆਏ ਨੇ ਉਹਦੇ ਵਿੱਚ ਪੰਜਾਬ ਦੇ ਵਿੱਚ ਵਾਟਰ ਐਕਸਟ੍ਰੈਕਸ਼ਨ ਲੈਵਲ ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਹੈ। ਪਿਛਲੀ ਵਾਰੀ ਅਸੀਂ ਇੱਕ ਬਹੁਤ ਚੰਗੀ ਗੱਲ ਕੀਤੀ ਸੀਗੀ ਕਿ ਸਾਡੀ ਜਿਹੜੀ ਉਹ ਸਟਬਲ ਬਰਨਿੰਗ ਹੈ ਉਹ ਘੱਟ ਹੋ ਗਈ ਹੈ, ਪਰ ਐਤਕੀ ਉਹ ਵਾਟਰ ਐਕਸਟ੍ਰੈਕਸ਼ਨ ਤਾਂ ਆ ਗਿਆ। ਅਗਰ ਅਸੀਂ ਸਟਬਲ ਬਰਨਿੰਗ ਘੱਟ ਕਰ ਸਕਦੇ ਹਾਂ ਤੇ ਵਾਟਰ ਐਕਸਟ੍ਰੈਕਸ਼ਨ ਵੀ ਘੱਟ ਕਰ ਦਈਏ, ਕੋਈ ਮੁਸ਼ਕਲ ਨਹੀਂ ਹੈ ਸਾਡੇ ਵਾਸਤੇ, ਇਹ ਕੋਈ ਮੁਸ਼ਕਲ ਨਹੀਂ ਹੈ, ਸਾਨੂੰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਕੀ ਠੰਡ ਬਹੁਤ ਹੋ ਗਈ ਹੈ, ਮੈਂ ਸਾਰਿਆਂ ਨੂੰ ਇਹ ਸਲਾਹ ਦਵਾਂਗਾ ਕਿ ਇਸ ਠੰਡ ਦੇ ਵਿੱਚ ਸਭ ਤੋਂ ਅੱਛਾ ਤਰੀਕਾ ਹੁੰਦਾ ਹੈ ਠੰਡ ਨੂੰ ਲੜਨ ਦਾ ਕਿ ਐਕਸਰਸਾਈਜ਼ ਖੂਬ ਕਰੋ ਤੇ ਐਕਟਿਵ ਖੂਬ ਰਹੋ। ਸੋ ਸਾਰੇ ਐਕਸਰਸਾਈਜ਼ ਕਰੋ ਸਵੇਰੇ, ਨਹੀਂ ਤਾਂ ਤੁਹਾਡੇ ਜੋੜ ਜੁੜ ਜਾਂਦੇ ਨੇ, ਤੇ ਆਪਣਾ ਐਕਟਿਵ ਰਹੋ ਸਾਰਾ ਦਿਨ, ਬਹਿਣਾ ਬੂਹਣਾ ਨਹੀਂ ਬਿਸਤਰੇ ਦੇ ਵਿੱਚ, ਰਜਾਈਆਂ ਦੇ ਵਿੱਚ, ਬਸ ਬਾਹਰ ਘੁੰਮਦੇ ਰਹੋ ਤੇ ਦੇਖੋ ਕਿੱਦਾਂ ਤੁਹਾਡੀ ਸਿਹਤ ਚੰਗੀ ਰਹਿੰਦੀ ਹੈ। ਬਸ ਏਡਾ ਹੀ ਹੈ ਜੀ।
ਹਾਂ, ਇੱਕ ਜਾਂਦੇ ਜਾਂਦੇ ਸਾਰੇ ਦਰਸ਼ਕਾਂ ਨੂੰ ਨਿਵੇਦਨ ਵੀ ਹੈ, ਸਾਡੇ ਵੱਲੋਂ ਰਿਕੁਐਸਟ ਹੈ ਵੀ ਸਾਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਔਰ ਤੁਸੀਂ ਅੱਛੇ ਅੱਛੇ ਸਾਨੂੰ ਸੁਝਾਅ ਦਿੰਦੇ ਰਹਿੰਦੇ ਹੋ, ਅਸੀਂ ਉਸ ਤੇ ਅਸੀਂ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਕਰਨਲ ਸਾਹਿਬ ਦੇ ਕੋਲ ਕਈ ਸੁਝਾਅ ਆਏ ਆ, ਉਹਨੂੰ ਅਸੀਂ ਇੰਪਲੀਮੈਂਟ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਕਰਦੇ ਕਰਦੇ ਹੋਰ ਵੀ ਕਈ ਚੀਜ਼ਾਂ ਤੁਹਾਡੇ ਦਿਮਾਗ 'ਚ ਆਉਂਦੀਆਂ ਹੋਣਗੀਆਂ ਜਾਂ ਤੁਹਾਡੇ ਜ਼ਿਹਨ 'ਚ ਆਉਂਦੀਆਂ, ਸਾਨੂੰ ਜ਼ਰੂਰ ਦੱਸੋ, ਕਮਿਊਨੀਕੇਟ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਨਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਅਗਲੇ ਸ਼ੋਅ ਤੇ ਮਿਲਦੇ ਹਾਂ ਸਰ, thank you.